ਇਸ ਸਾਲ ਪੰਜਾਬ ਦੇ ਉੱਪਰ ਕੁਦਰਤੀ ਆਫਤ ਬਿਪਤਾ ਬਣ ਕੇ ਆਈ। ਪੰਜਾਬ ਦੇ ਵੱਡੇ ਹਿੱਸੇ ਦੇ ਵਿੱਚ ਕਿਸਾਨਾਂ ਦਾ ਜਿਹੜਾ ਨੁਕਸਾਨ ਹੋਇਆ ਫਸਲਾਂ ਦਾ, ਤਾਂ ਉੱਥੇ ਹੀ ਖੇਤਾਂ ਦੇ ਵਿੱਚ ਜੇ ਗੱਲ ਕਰੀਏ ਤਾਂ 5-5, 7-7 ਫੁੱਟ ਰੇਤ ਭਰ ਗਈ, ਟੋਏ ਪੈ ਗਏ, ਤਾਂ ਵੱਡਾ ਨੁਕਸਾਨ। ਹਾਲੇ ਤੱਕ ਪੰਜਾਬ ਦਾ ਜਿਹੜਾ ਵੱਡਾ ਹਿੱਸਾ ਹੈਗਾ ਉਹਨਾਂ ਹੜ੍ਹਾਂ ਦੀ ਮਾਰ ਚੋਂ ਨਹੀਂ ਨਿਕਲਿਆ। ਭਾਵੇਂ ਕਿ ਵੱਡੇ ਪੱਧਰ ਤੇ ਉਸ ਸਮੇਂ ਦੇ ਵਿੱਚ ਲੋਕਾਂ ਦੇ ਵੱਲੋਂ ਰਾਹਤ ਸਮੱਗਰੀ ਹੈ ਜਿਹੜੀ ਉਹਨਾਂ ਜਗ੍ਹਾਵਾਂ ਤੇ ਪਹੁੰਚਾਈ ਗਈ, ਪਰ ਇਸ ਦੇ ਲਈ ਕੋਈ ਵੀ ਜਿਹੜਾ ਸੰਗਠਨ ਹੈ, ਭਾਵੇਂ ਉਹ ਅਦਾਕਾਰ ਸੀਗੇ, ਭਾਵੇਂ ਕੋਈ ਵੀ ਸੀ, ਉਹ ਮਦਦ ਦੇ ਲਈ ਪਿੱਛੇ ਨਹੀਂ ਹਟਿਆ। ਹਰ ਇੱਕ ਨੇ ਮਦਦ ਦਾ ਹੱਥ ਵਧਾਇਆ ਤੇ ਉਹਨਾਂ ਲੋਕਾਂ ਦੀ ਬਾਂਹ ਫੜੀ। ਪਰ ਇਸ ਤੋਂ ਬਾਅਦ ਕਿਸਾਨ ਜਥੇਬੰਦੀਆਂ ਵੀ ਅੱਗੇ ਆਈਆਂ। ਹੁਣ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਲਗਾਤਾਰ ਉੱਥੇ ਜਿੱਥੇ ਰਾਸ਼ਨ ਲੈ ਕੇ ਜਾ ਰਹੀ ਸੀ, ਤੂੜੀ ਲੈ ਕੇ ਜਾ ਰਹੀ ਸੀ, ਹਰਾ ਚਾਰਾ ਲੈ ਕੇ ਜਾ ਰਹੀ ਸੀ, ਤਾਂ ਅੱਜ ਟਰੈਕਟਰ ਵੱਡੀ ਗਿਣਤੀ ਦੇ ਵਿੱਚ ਇੱਕ ਕਾਫਲਾ ਹੈ ਜਿਹੜਾ ਉਹ ਜਿਹੜਾ ਤਰਨਤਾਰਨ ਦਾ ਇਲਾਕਾ ਹੈ, ਅਜਨਾਲੇ ਦਾ ਜਿਹੜਾ ਇਲਾਕਾ ਹੈਗਾ, ਉਸ ਇਲਾਕੇ ਦੇ ਵੱਲ ਨੂੰ ਅੱਜ ਇਹ ਪਹਿਲਾ ਕਾਫਲਾ ਜਿਹੜਾ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਹੈ ਜਿਹੜੀ ਉਹ ਜਿਹੜੀ ਇਸ ਸਮੇਂ ਇੱਥੋਂ ਜਿਹੜੀ ਤੋਰਨ ਲੱਗੀ ਹੈਗੀ। ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਸੂਬਾ ਸਕੱਤਰ ਜਗਤਾਰ ਸਿੰਘ ਕਾਲਾ ਝਾੜ ਮੌਜੂਦ ਨੇ। ਜਗਤਾਰ ਜੀ, ਕਿਵੇਂ ਦੇਖਦੇ ਹੋਗੇ ਕਿ ਅੱਜ ਇੱਕ ਵੱਡੇ ਕਾਫਲੇ ਦੇ ਰੂਪ ਦੇ ਵਿੱਚ ਟਰੈਕਟਰ ਲੈ ਕੇ ਜਾ ਰਹੇ ਹੋਗੇ, ਕਿਸ ਤਰ੍ਹਾਂ ਦੀ ਮਦਦ ਰਹੂਗੀ, ਕਿਸ ਤਰ੍ਹਾਂ ਉੱਥੇ ਜਿਹੜੇ ਟਰੈਕਟਰ ਕੰਮ ਕਰਨਗੇ?
ਦੇਖੋ, ਜਿੱਡੀ ਵੱਡੀ ਪੱਧਰ ਤੇ ਹੜ੍ਹਾਂ ਨੇ ਨੁਕਸਾਨ ਕੀਤਾ ਉੱਧਰ, ਅਸੀਂ ਪਹਿਲਾਂ ਵੀ ਜਾਣੀ 20 ਤਰੀਕ ਤੋਂ ਅਸੀਂ ਲੱਗਿਆ ਪਿਛਲੀ ਤੋਂ ਉੱਥੇ। ਪਹਿਲਾਂ ਅਸੀਂ ਜਿਹੜੇ ਬੇਜ਼ਮੀਨੇ ਕਿਸਾਨ ਨੇ, ਮਜ਼ਦੂਰ ਨੇ, ਉਹਨਾਂ ਵਾਸਤੇ ਕਣਕ ਲੈ ਕੇ ਗਿਆ, ਉਸ ਤੋਂ ਬਾਅਦ ਬੀਜ ਲੈ ਕੇ ਗਿਆ, ਤੂੜੀ ਲੈ ਕੇ ਗਿਆ, ਚਾਰਾ ਲੈ ਕੇ ਗਿਆ। ਜਾਣੀ ਅਸੀਂ ਲਗਭਗ 25,000 ਮਣ ਵੀ ਜਾਣੀ ਕਣਕ ਭੇਜ ਚੁੱਕੇ ਹਾਂ। 400 ਕਿੱਲੇ ਦਾ ਬੀਜ ਭੇਜਿਆ ਅਸੀਂ ਨੇ, ਜਾਣੀ 30,000 ਪੰਡ ਤੂੜੀ ਦੀ ਅਸੀਂ ਉੱਧਰ ਭੇਜੀ ਹੈਗੀ ਆ। ਇਸੇ ਤਰ੍ਹਾਂ 17,000 ਕੁਇੰਟਲ ਜਿਹੜਾ ਕਣਕ ਇਹਦਾ ਅਚਾਰ ਦਾ ਭੇਜਿਆ ਹੈਗਾ। ਇਸ ਕਰਕੇ ਅਸੀਂ ਉਹਨਾਂ ਨਾਲ ਵਾਅਦਾ ਕੀਤਾ ਸੀਗਾ ਵੀ ਜਿੰਨੀ ਦੇਰ ਤੱਕ ਜਾਣੀ ਤੁਹਾਡੀਆਂ ਕਣਕਾਂ ਬੀਜਣ ਤੱਕ ਅਸੀਂ ਜਿਹੜਾ ਜਿਹੜਾ ਤੁਹਾਡਾ ਰੇਤਾ ਰੂਤਾ ਚੱਕਣ ਵਾਲਾ ਸਾਰਾ ਉਹਦਾ ਕਰਾਂਗੇ। ਅੱਜ ਸੈਂਕੜਿਆਂ ਦੀ ਗਿਣਤੀ 'ਚ ਟਰੈਕਟਰਾਂ ਦਾ ਕਾਫਲਾ ਜਿਹੜਾ ਮਸਤੂਆਣਾ ਸਾਹਿਬ ਦੇ ਉੱਤੋਂ ਤੁਰੂਗਾ। ਇੱਕ ਸਾਡਾ ਕਾਫਲਾ ਉਧਰ ਬਠਿੰਡੇ ਤੋਂ ਫਾਜ਼ਿਲਕਾ ਦੇ ਵਿੱਚ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਜਾਣਾ। ਜਾਣੀ ਇਸ ਕਰਕੇ ਐਸੇ ਤਰ੍ਹਾਂ ਸਾਡੇ ਕਾਫਲੇ ਨੇ ਜਿਹੜੇ ਲਗਾਤਾਰ ਉਹ ਜ਼ਮੀਨ ਸਾਰੀ ਪੱਧਰੀ ਕਰਨ ਵਾਸਤੇ ਉਧਰ ਜਾਂਦੇ ਰਹਿਣਗੇ। ਇਸ ਕਰਕੇ ਸਰਕਾਰਾਂ ਨੇ ਜਿਹੜੀਆਂ, ਉਹਨਾਂ ਨੇ ਆਪਦੀ ਜਿਹੜੀ ਬਣਦੀ ਜ਼ਿੰਮੇਵਾਰੀ ਉਹ ਨਹੀਂ ਨਿਭਾਈ। ਇਸ ਕਰਕੇ ਜਿਹੜੀ ਸੈਂਟਰ ਸਰਕਾਰ ਆ, ਉਹ ਕਹੀ ਜਾਂਦੀ ਅਸੀਂ ਜਾਣੀ 1600 ਕਰੋੜ ਰੁਪਈਆ ਭੇਜਤਾ, ਇਧਰੋਂ ਉਹ ਕਹੀ ਜਾਂਦੇ ਨੇ ਵੀ ਇਹਨਾਂ ਨੇ ਪਹਿਲਾਂ ਵਾਲੇ ਨਹੀਂ ਲਾਏ। ਇੱਕ ਦੂਜੇ ਨਾਲ ਕਾਟੋ ਕਲੇਸ਼ ਹੈਗਾ। ਇਸ ਕਰਕੇ ਹੜ੍ਹ ਜਾਣ ਬੁੱਝ ਕੇ, ਅਸੀਂ ਕਹਿੰਦੇ ਆ ਵੀ ਜਾਣ ਬੁੱਝ ਕੇ ਲਿਆਂਦੇ ਹੈਗੇ ਨੇ, ਕਿਉਂਕਿ ਬੁੱਧੀਜੀਵੀ ਨੇ, ਵਿਗਿਆਨੀਆਂ ਨੇ ਪਹਿਲਾਂ ਕਿਹਾ ਵੀ ਹੜ੍ਹ ਐਤਕੀ ਬਹੁਤ ਆਉਣਗੇ, ਕਿਉਂਕਿ ਇਹਨਾਂ ਨੇ ਪਿਛਲੇ ਲੰਮੇ ਸਮੇਂ ਤੋਂ ਇੱਥੋਂ ਦੇ ਜਿਹੜੇ ਡੈਮ ਨੇ, ਉਹ ਜਿਹੜੇ ਉਹਨਾਂ ਦੀ ਹਾਲਤ ਖਸਤਾ ਹੋ ਗਈ, ਉਹ ਨਹੀਂ ਬਣਾਏ, ਨਾਲਿਆਂ ਦੀ ਸਫਾਈ ਨਹੀਂ ਕਰਾਈ, ਨਹਿਰਾਂ ਦੀ ਸਫਾਈ ਨਹੀਂ ਕਰਾਈ। ਇਸ ਕਰਕੇ ਜਿਹੜੀ ਵੱਡੀ ਪੱਧਰ ਤੇ ਵਾਤਾਵਰਨ ਨਾਲ ਛੇੜਛਾੜ ਕੀਤੀ ਆ, ਜਿਹੜੀ ਆਲਮੀ ਤਪਸ ਆ ਜਿਹੜੀ ਉਹ ਵਧੀਆ, ਜੰਗਲ ਪੱਟੇ ਨੇ, ਦਰਖਤ ਪੱਟੇ ਨੇ ਬਹੁਤ ਵੱਡੀ ਪੱਧਰ ਤੇ। ਇਸ ਕਰਕੇ ਕਾਰਪੋਰੇਟ ਸਿਸਟਮ ਆ ਜਿਹੜਾ, ਉਹਦੀ ਬਦੌਲਤ ਇੱਥੇ ਵੱਡੀ ਪੱਧਰ ਤੇ ਉਥਲ ਪੁਥਲ ਜਿਹੜੀ ਹੋ ਰਹੀ ਆ।
ਇਸ ਕਰਕੇ ਐਸ ਮੁਸੀਬਤ ਦੀ ਘੜੀ ਦੇ ਵਿੱਚ ਲੋਕ ਲੋਕਾਂ ਦੀ ਬਾਂਹ ਫੜ ਰੱਖੀਆਂ ਨੇ, ਸਰਕਾਰਾਂ ਇਹਦੇ ਚੋਂ ਗਾਇਬ ਨੇ।
ਬਿਲਕੁਲ ਬਾਈ, ਕਿਵੇਂ ਦੇਖਦੇ ਹੋ ਕਿ ਟਰੈਕਟਰ ਲੈ ਕੇ ਜਾ ਰਹੇ ਹੋਗੇ ਤਾਂ ਕਿਹੜੀਆਂ ਰੇਤ ਕਿਸ ਤਰ੍ਹਾਂ ਚੱਕੀ ਜਾਊਗੀ, ਕਿਸ ਤਰ੍ਹਾਂ ਉੱਥੇ ਜਿਹੜਾ ਹਿੱਸਿਆਂ ਦੇ ਵਿੱਚ ਟਰੈਕਟਰਾਂ ਨੂੰ ਵੰਡ ਕੇ ਉੱਥੇ ਕੰਮ ਕੀਤਾ ਜਾਵੇਗਾ?
ਹਿੱਸਿਆਂ 'ਚ ਵੰਡ ਕੇ ਕੰਮ ਕੀਤਾ ਜਾਊ। ਪਹਿਲਾਂ ਵੀ ਆਪਣੇ ਟਰੈਕਟਰ ਨੇ ਜਿਹੜੇ ਉਹ 12-13 ਦਿਨ ਲਾ ਕੇ ਆਏ ਨੇ, ਦੀਵਾਲੀ ਵਾਲੇ ਦਿਨ ਵਾਪਸ ਆਏ ਨੇ। ਅੱਜ ਜਿਹੜੇ ਟਰੈਕਟਰ ਜਾਣਗੇ ਪੂਰੀ ਪ੍ਰੋਪਰ ਤਰੀਕੇ ਨਾਲ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਪਹਿਲਾਂ ਵੀ ਜਿਹੜੀ ਵੰਡ ਕੀਤੀ ਗਈ ਉਹ ਬੜੇ ਤਰੀਕੇ ਨਾਲ ਕੀਤੀ ਗਈ। ਜਿਹੜੇ ਟਰੈਕਟਰ ਚੱਲਣਗੇ ਉਹ ਵੀ ਬੜੇ ਤਰੀਕੇ ਨਾਲ, ਯਾਨੀ ਕਿ ਵੰਡ ਕੇ ਕਿਹਨੂੰ ਲੋੜ ਹੈ, ਜ਼ਰੂਰਤ ਜਿਹਨੂੰ ਵੱਧ ਹੈ, ਉੱਥੇ ਟਰੈਕਟਰ ਚਲਾਏ ਜਾਣਗੇ। ਉਹ ਪਹਿਲਾਂ ਸਾਡੀ ਜਿਹੜੀ ਅੰਮ੍ਰਿਤਸਰ ਦੀ ਟੀਮ ਹੈ ਉਹਨਾਂ ਨੇ ਤੈਅ ਕੀਤਾ ਹੋਇਆ, ਉੱਥੇ ਟਰੈਕਟਰ ਜਾਣਗੇ, ਉੱਥੇ ਚੱਲਣਗੇ।
ਬਿਲਕੁਲ ਯਾਨੀ ਕਿ ਜੀ ਉੱਥੇ ਵੀ ਤੁਹਾਡੇ ਜਿਹੜੇ ਟੀਮ ਦੇ ਮੈਂਬਰ ਨੇ ਉੱਥੇ ਹੋਣਗੇ ਜਾਂ ਕਿਸ ਤਰ੍ਹਾਂ ਉਹਨਾਂ ਕਿਸਾਨਾਂ ਦੇ ਨਾਲ ਗੱਲਬਾਤ ਹੋਊਗੀ ਕਿ ਕਿਹੜੀ ਫਸਲ ਬੀਜਣੀ ਹੈ, ਕੋਈ ਫਸਲ ਬੀਜ ਕੇ ਟਰੈਕਟਰ ਮੁੜਨਗੇ ਹੁਣ ਇਹ?
ਦੇਖੋ, ਅਸੀਂ ਸਤੰਬਰ ਤੋਂ ਲੈ ਕੇ 6, 7, 8 ਸਤੰਬਰ ਨੂੰ ਅਸੀਂ ਦੌਰਾ ਕਰਕੇ ਆਏ ਸੀ। ਉਦੋਂ ਅਸੀਂ ਉਹਨਾਂ ਦਾ ਵਾਅਦਾ ਕਰਕੇ ਆਏ ਸੀ ਵੀ ਤੁਹਾਨੂੰ ਟਰਾਲੀਆਂ ਮਗਰ ਅਸੀਂ ਭੱਜਣ ਨਹੀਂ ਦੇਵਾਂਗੇ, ਘਰ ਬੈਠੇ ਸਾਰਾ ਸਮਾਨ ਤੁਹਾਡੇ ਕੋਲ ਪਹੁੰਚਦਾ ਕਰਾਂਗੇ। ਉਹ ਸਾਰਾ ਸਮਾਨ ਪਹੁੰਚਦਾ ਕੀਤਾ। ਉਦੋਂ ਬਾਅਦ ਲਗਾਤਾਰ ਉਹਨਾਂ ਨਾਲ ਸਾਡਾ ਲਿੰਕ ਚੱਲਦਾ, ਕਿਉਂਕਿ ਭਾਰਤੀ ਕਿਸਾਨ ਯੂਨੀਅਨ ਦੀ ਜਿਹੜੀ ਅੰਮ੍ਰਿਤਸਰ ਦੀ ਟੀਮ ਹੈ ਉਹ ਬਹੁਤ ਹੀ ਸੁਚੱਜੀ ਤੇ ਮਜ਼ਬੂਤ ਟੀਮ ਹੈ। ਉਸ ਟੀਮ ਨੇ ਹੁਣ ਸਰਵਾ ਕੀਤਾ ਵੀ ਕਿਹੜੇ ਪਿੰਡ 'ਚ ਕਿੰਨੇ ਟਰੈਕਟਰਾਂ ਦੀ ਲੋੜ ਹੈ, ਕਿਹੜੇ ਪਿੰਡ 'ਚ ਕਿੰਨੇ ਟਰੈਕਟਰਾਂ ਦੀ ਲੋੜ ਹੈ। ਓਨੇ ਟਰੈਕਟਰ ਜਿੰਨਾਂ ਦੀ ਉੱਥੇ ਲੋੜ ਹੈ, ਓਨੇ ਟਰੈਕਟਰਾਂ ਦਾ ਜਿਹੜਾ ਜਥਾ ਹੈ ਅੱਜ ਅਸੀਂ ਭੇਜ ਰਹੇ ਹਾਂ। ਐਦੋਂ ਬਾਅਦ ਵੀ ਜੇ ਕੋਈ ਵੱਧ ਲੋੜ ਪਊਗੀ ਤਾਂ ਟਰੈਕਟਰਾਂ ਦਾ ਜਿਹੜਾ ਵੱਡਾ ਜਥਾ ਹੈ ਅੱਜ ਅਸੀਂ ਸੈਂਕੜਿਆਂ ਦੇ ਰੂਪ ਦੇ ਭੇਜ ਰਹੇ ਹਾਂ। ਜੇ ਵੱਧ ਫੇਰ ਵੀ ਲੋੜ ਪੈਂਦੀ ਹੈ, ਕਿਉਂਕਿ ਸੀਜ਼ਨ ਦੇ ਵਿੱਚ ਇਹ ਟਰੈਕਟਰ ਹਫਤਾ ਲਾਇਆ ਹੋਣਗੇ, ਹਫਤੇ ਤੋਂ ਬਾਅਦ ਜੇ ਫੇਰ ਵੀ ਲੋੜ ਰਹਿ ਗਈ ਤਾਂ ਜਿੱਥੇ ਵੀ ਜਿੰਨੀ ਲੋੜ ਰਹੀ ਓਨੇ ਟਰੈਕਟਰ ਅਸੀਂ ਭੇਜਾਂਗੇ। ਅਸੀਂ ਜਿਹੜਾ ਉਹਨਾਂ ਨਾਲ ਵਾਅਦਾ ਕੀਤਾ ਹੈ ਵੀ ਤੁਹਾਡੀ ਤੂੜੀ, ਤੁਹਾਡਾ ਕਣਕ, ਤੁਹਾਡੇ ਘਰਾਂ ਜਾਣ ਦਾ ਸਮਾਨ, ਤੁਹਾਡੀ ਖੇਤਾਂ ਦੀ ਹਰਿਆਲੀ ਜਦੋਂ ਤੱਕ ਆਉਂਦੀ ਨਹੀਂ ਅਸੀਂ ਉਦੋਂ ਤੱਕ ਪਹਿਰੇਦਾਰੀ ਕਰਾਂਗੇ। ਤੇ ਲਗਾਤਾਰ 2 ਮਹੀਨੇ ਹੋ ਗਏ ਜਿਹੜਾ ਵਾਅਦਾ ਹੈ ਉਹਨੂੰ ਪੁਗਾ ਵੀ ਰਹੇ ਹਾਂ। ਜੇ ਜਿੰਨਾ ਸਾਡਾ ਵਿੱਤ ਹੈ ਆਪਦੇ ਵਿੱਤ ਤੋਂ ਵਾਧੂ ਜਿੰਨਾ ਲੋਕਾਂ ਨੇ ਸਹਿਯੋਗ ਦਿੱਤਾ ਹੈ ਉਹ ਵਿੱਤ ਲਾ ਰਹੇ ਹਾਂ। ਤੇ ਇਦੋਂ ਅੱਗੇ ਉਹਨਾਂ ਨੂੰ ਗੰਨੇ ਦੀ ਲੋੜ ਪੈਣੀ ਹੈ ਜਨਵਰੀ ਫਰਵਰੀ ਦੇ ਗੰਨੇ ਦੇ ਬੀਜ ਦੀ, ਕਿਉਂਕਿ ਮੰਡ ਦੇ ਏਰੀਏ ਦੇ ਵਿੱਚ ਬਹੁਤ ਸਾਰਾ ਗੰਨਾ ਜਿਹੜਾ ਉਹ ਮਰ ਗਿਆ, ਉਹਦੇ ਬੀਜ ਦੀ ਲੋੜ ਹੈ। ਉਹਦੇ ਬੀਜ ਦਾ ਪ੍ਰਬੰਧ ਵੀ ਕਰਾਂਗੇ, ਉਹਨਾਂ ਦਾ ਗੰਨਾ ਵੀ ਬਿਜਵਾ ਕੇ ਆਵਾਂਗੇ।
ਬਿਲਕੁਲ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਇਸ ਸਮੇਂ ਉਹਨਾਂ ਕਿਸਾਨਾਂ ਦੀ ਬਾਂਹ ਫੜ ਕੇ ਖੜੀ ਹੋਈ ਹੈਗੀ ਜਿੱਥੇ ਵੱਡੀ ਜਿਹੜੀ ਹੜ੍ਹਾਂ ਦੀ ਮਾਰ ਹੈਗੀ ਉਹ ਪਈ ਹੈਗੀ। ਇਹ ਟਰੈਕਟਰਾਂ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਇਹ ਕਾਫਲਾ ਹੈਗਾ ਇਹ ਹੁਣ ਇੱਥੋਂ ਚੱਲੇਗਾ ਤੇ ਜਿਹੜਾ ਤਰਨਤਾਰਨ ਦਾ ਜਾਂ ਅਜਨਾਲੇ ਦਾ ਇਲਾਕਾ ਹੈਗਾ ਉੱਥੇ ਪਹੁੰਚੇਗਾ ਤੇ ਵੱਡੀ ਗਿਣਤੀ ਦੇ ਵਿੱਚ ਜਿਹੜਾ ਉੱਥੇ ਹੜ੍ਹਾਂ ਦਾ ਨੁਕਸਾਨ ਹੋਇਆ, ਰੇਤ ਭਰੀ ਹੈ, ਰੇਤ ਨੂੰ ਬਿਲਕੁਲ ਉੱਥੋਂ ਖਤਮ ਕਰਕੇ ਉਹਨਾਂ ਦੀ ਜਿਹੜੀ ਫਸਲ ਦੀ ਬਜਾਂਦ ਹੈ, ਫਸਲ ਬੀਜ ਕੇ ਕਿਸਾਨਾਂ ਦਾ ਕਹਿਣਾ ਕਿ ਉਦੋਂ ਤੱਕ ਹੀ ਜਿਹੜੇ ਕਾਫਲੇ ਨੇ ਟਰੈਕਟਰਾਂ ਦੇ ਵਾਪਸ ਪਰਤਣਗੇ। Dainik Savera ਟੀਵੀ ਤੋਂ ਕੁਲਵੀਰ ਸਿੰਘ ਸੰਗਰੂਰ। ਇਸ ਸਾਲ ਪੰਜਾਬ ਦੇ ਉੱਪਰ ਕੁਦਰਤੀ ਆਫਤ ਬਿਪਤਾ ਬਣ ਕੇ ਆਈ। ਪੰਜਾਬ ਦੇ ਵੱਡੇ ਹਿੱਸੇ ਦੇ ਵਿੱਚ ਕਿਸਾਨਾਂ ਦਾ ਜਿਹੜਾ ਨੁਕਸਾਨ ਹੋਇਆ ਫਸਲਾਂ ਦਾ, ਤਾਂ ਉੱਥੇ ਹੀ ਖੇਤਾਂ ਦੇ ਵਿੱਚ ਜੇ ਗੱਲ ਕਰੀਏ ਤਾਂ 5-5 7-7 ਫੁੱਟ ਰੇਤ ਭਰ ਗਈ, ਟੋਏ ਪੈ ਗਏ, ਤਾਂ ਵੱਡਾ ਨੁਕਸਾਨ। ਹਾਲੇ ਤੱਕ ਪੰਜਾਬ ਦਾ ਜਿਹੜਾ ਵੱਡਾ ਹਿੱਸਾ ਹੈਗਾ ਉਹਨਾਂ ਹੜ੍ਹਾਂ ਦੀ ਮਾਰ ਚੋਂ ਨਹੀਂ ਨਿਕਲਿਆ। ਭਾਵੇਂ ਕਿ ਵੱਡੇ ਪੱਧਰ ਤੇ ਉਸ ਸਮੇਂ ਦੇ ਵਿੱਚ ਲੋਕਾਂ ਦੇ ਵੱਲੋਂ ਰਾਹਤ ਸਮੱਗਰੀ ਹੈ ਜਿਹੜੀ ਉਹਨਾਂ ਜਗ੍ਹਾਵਾਂ ਤੇ ਪਹੁੰਚਾਈ ਗਈ, ਪਰ ਇਸ ਦੇ ਲਈ ਕੋਈ ਵੀ ਜਿਹੜਾ ਸੰਗਠਨ ਹੈ, ਭਾਵੇਂ ਉਹ ਅਦਾਕਾਰ ਸੀਗੇ, ਭਾਵੇਂ ਕੋਈ ਵੀ ਸੀ, ਉਹ ਮਦਦ ਦੇ ਲਈ ਪਿੱਛੇ ਨਹੀਂ ਹਟਿਆ। ਹਰ ਇੱਕ ਨੇ ਮਦਦ ਦਾ ਹੱਥ ਵਧਾਇਆ ਤੇ ਉਹਨਾਂ ਲੋਕਾਂ ਦੀ ਬਾਂਹ ਫੜੀ। ਪਰ ਇਸ ਤੋਂ ਬਾਅਦ ਕਿਸਾਨ ਜਥੇਬੰਦੀਆਂ ਵੀ ਅੱਗੇ ਆਈਆਂ। ਹੁਣ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਲਗਾਤਾਰ ਉੱਥੇ ਜਿੱਥੇ ਰਾਸ਼ਨ ਲੈ ਕੇ ਜਾ ਰਹੀ ਸੀ, ਤੂੜੀ ਲੈ ਕੇ ਜਾ ਰਹੀ ਸੀ, ਹਰਾ ਚਾਰਾ ਲੈ ਕੇ ਜਾ ਰਹੀ ਸੀ, ਤਾਂ ਅੱਜ ਟਰੈਕਟਰ ਵੱਡੀ ਗਿਣਤੀ ਦੇ ਵਿੱਚ ਇੱਕ ਕਾਫਲਾ ਹੈ ਜਿਹੜਾ ਉਹ ਜਿਹੜਾ ਤਰਨਤਾਰਨ ਦਾ ਇਲਾਕਾ ਹੈ, ਅਜਨਾਲੇ ਦਾ ਜਿਹੜਾ ਇਲਾਕਾ ਹੈਗਾ, ਉਸ ਇਲਾਕੇ ਦੇ ਵੱਲ ਨੂੰ ਅੱਜ ਇਹ ਪਹਿਲਾ ਕਾਫਲਾ ਜਿਹੜਾ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਹੈ ਜਿਹੜੀ ਉਹ ਜਿਹੜੀ ਇਸ ਸਮੇਂ ਇੱਥੋਂ ਜਿਹੜੀ ਤੋਰਨ ਲੱਗੀ ਹੈਗੀ। ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਸੂਬਾ ਸਕੱਤਰ ਜਗਤਾਰ ਸਿੰਘ ਕਾਲਾ ਝਾੜ ਮੌਜੂਦ ਨੇ। ਜਗਤਾਰ ਜੀ, ਕਿਵੇਂ ਦੇਖਦੇ ਹੋਗੇ ਕਿ ਅੱਜ ਇੱਕ ਵੱਡੇ ਕਾਫਲੇ ਦੇ ਰੂਪ ਦੇ ਵਿੱਚ ਟਰੈਕਟਰ ਲੈ ਕੇ ਜਾ ਰਹੇ ਹੋਗੇ, ਕਿਸ ਤਰ੍ਹਾਂ ਦੀ ਮਦਦ ਰਹੂਗੀ, ਕਿਸ ਤਰ੍ਹਾਂ ਉੱਥੇ ਜਿਹੜੇ ਟਰੈਕਟਰ ਕੰਮ ਕਰਨਗੇ?
ਦੇਖੋ, ਜਿੱਡੀ ਵੱਡੀ ਪੱਧਰ ਤੇ ਹੜ੍ਹਾਂ ਨੇ ਨੁਕਸਾਨ ਕੀਤਾ ਉੱਧਰ, ਅਸੀਂ ਪਹਿਲਾਂ ਵੀ ਜਾਣੀ 20 ਤਰੀਕ ਤੋਂ ਅਸੀਂ ਲੱਗਿਆ ਪਿਛਲੀ ਤੋਂ ਉੱਥੇ। ਪਹਿਲਾਂ ਅਸੀਂ ਜਿਹੜੇ ਬੇਜ਼ਮੀਨੇ ਕਿਸਾਨ ਨੇ, ਮਜ਼ਦੂਰ ਨੇ, ਉਹਨਾਂ ਵਾਸਤੇ ਕਣਕ ਲੈ ਕੇ ਗਿਆ, ਉਸ ਤੋਂ ਬਾਅਦ ਬੀਜ ਲੈ ਕੇ ਗਿਆ, ਤੂੜੀ ਲੈ ਕੇ ਗਿਆ, ਚਾਰਾ ਲੈ ਕੇ ਗਿਆ। ਜਾਣੀ ਅਸੀਂ ਲਗਭਗ 25,000 ਮਾਣਾ ਬੀ ਜਣੀ ਕਣਕ ਭੇਜ ਚੁੱਕੇ ਹਾਂ। 400 ਕਿੱਲੇ ਦਾ ਬੀਜ ਭੇਜਿਆ ਸੀ ਨੇ, ਜਾਣੀ 30,000 ਪੰਡ ਤੂੜੀ ਦੀ ਅਸੀਂ ਉੱਧਰ ਭੇਜੀ ਹੈਗੀ ਆ। ਇਸੇ ਤਰ੍ਹਾਂ 17,000 ਕੁਇੰਟਲ ਜਿਹੜਾ ਕਣਕ ਇਹਦਾ ਅਚਾਰ ਦਾ ਭੇਜਿਆ ਹੈਗਾ। ਇਸ ਕਰਕੇ ਅਸੀਂ ਉਹਨਾਂ ਨਾਲ ਵਾਅਦਾ ਕੀਤਾ ਸੀਗਾ ਵੀ ਜਿੰਨੀ ਦੇਰ ਤੱਕ ਜਾਣੀ ਤੁਹਾਡੀਆਂ ਕਣਕਾਂ ਬੀਜਣ ਤੱਕ ਅਸੀਂ ਜਿਹੜਾ ਜਿਹੜਾ ਤੁਹਾਡਾ ਰੇਤਾ ਰੂਤਾ ਚੱਕਣ ਵਾਲਾ ਸਾਰਾ ਉਹਦਾ ਕਰਾਂਗੇ। ਅੱਜ ਸੈਂਕੜਿਆਂ ਦੀ ਗਿਣਤੀ 'ਚ ਟਰੈਕਟਰਾਂ ਦਾ ਕਾਫਲਾ ਜਿਹੜਾ ਮਸਤੂਆਣਾ ਸਾਹਿਬ ਦੇ ਉੱਤੋਂ ਤੁਰੂਗਾ, ਇੱਕ ਸਾਡਾ ਕਾਫਲਾ ਉਧਰ ਬਠਿੰਡੇ ਤੋਂ ਫਾਜ਼ਿਲਕਾ ਦੇ ਵਿੱਚ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਜਾਣਾ। ਜਾਣੀ ਇਸ ਕਰਕੇ ਇਸੇ ਤਰ੍ਹਾਂ ਸਾਡੇ ਕਾਫਲੇ ਨੇ ਜਿਹੜੇ ਲਗਾਤਾਰ ਉਹ ਜ਼ਮੀਨ ਸਾਰੀ ਪੱਧਰੀ ਕਰਨ ਵਾਸਤੇ ਉਧਰ ਜਾਂਦੇ ਰਹਿਣਗੇ। ਇਸ ਕਰਕੇ ਸਰਕਾਰਾਂ ਨੇ ਜਿਹੜੀਆਂ ਉਹਨਾਂ ਨੇ ਆਪਦੀ ਜਿਹੜੀ ਬਣਦੀ ਜ਼ਿੰਮੇਵਾਰੀ ਉਹ ਨਹੀਂ ਨਿਭਾਈ। ਇਸ ਕਰਕੇ ਜਿਹੜੀ ਸੈਂਟਰ ਸਰਕਾਰ ਆ ਉਹ ਕਹੀ ਜਾਂਦੀ ਅਸੀਂ ਜਾਣੀ 1600 ਕਰੋੜ ਰੁਪਈਆ ਭੇਜਤਾ, ਇੱਧਰੋਂ ਉਹ ਕਹੀ ਜਾਂਦੇ ਨੇ ਵੀ ਇਹਨਾਂ ਨੇ ਪਹਿਲਾਂ ਵਾਲੇ ਨਹੀਂ ਲਾਏ, ਇੱਕ ਦੂਜੇ ਨਾਲ ਕਾਟੋ ਕਲੇਸ਼ ਹੈਗਾ। ਇਸ ਕਰਕੇ ਹੜ੍ਹ ਜਾਣ ਬੁੱਝ ਕੇ ਅਸੀਂ ਕਹਿੰਦੇ ਆ ਵੀ ਜਾਣ ਬੁੱਝ ਕੇ ਲਿਆਂਦੇ ਹੈਗੇ ਨੇ, ਕਿਉਂਕਿ ਬੁੱਧੀਜੀਵੀ ਨੇ, ਵਿਗਿਆਨੀਆਂ ਨੇ ਪਹਿਲਾਂ ਕਿਹਾ ਵੀ ਹੜ੍ਹ ਐਤਕੀ ਬਹੁਤ ਆਉਣਗੇ, ਕਿਉਂਕਿ ਇਹਨਾਂ ਨੇ ਪਿਛਲੇ ਲੰਮੇ ਸਮੇਂ ਤੋਂ ਇੱਥੋਂ ਦੇ ਜਿਹੜੇ ਡੈਮ ਨੇ ਉਹ ਜਿਹੜੇ ਉਹਨਾਂ ਦੀ ਹਾਲਤ ਖਸਤਾ ਹੋ ਗਈ ਉਹ ਨਹੀਂ ਬਣਾਏ, ਨਾਲਿਆਂ ਦੀ ਸਫਾਈ ਨਹੀਂ ਕਰਾਈ, ਨਹਿਰਾਂ ਦੀ ਸਫਾਈ ਨਹੀਂ ਕਰਾਈ। ਇਸ ਕਰਕੇ ਜਿਹੜੀ ਵੱਡੀ ਪੱਧਰ ਤੇ ਵਾਤਾਵਰਨ ਨਾਲ ਛੇੜਛਾੜ ਕੀਤੀ ਆ, ਜਿਹੜੀ ਆਲਮੀ ਤਪਸ ਆ ਜਿਹੜੀ ਉਹ ਵਧੀਆ, ਜੰਗਲ ਪੱਟੇ ਨੇ, ਦਰਖਤ ਪੱਟੇ ਨੇ ਉਹ ਵੱਡੀ ਪੱਧਰ ਤੇ। ਇਸ ਕਰਕੇ ਕਾਰਪੋਰੇਟ ਸਿਸਟਮ ਆ ਜਿਹੜਾ ਉਹਦੀ ਬਦੌਲਤ ਇੱਥੇ ਵੱਡੀ ਪੱਧਰ ਤੇ ਉਥਲ ਪੁਥਲ ਜਿਹੜੀ ਹੋ ਰਹੀ ਆ। ਇਸ ਕਰਕੇ ਐਸ ਮੁਸੀਬਤ ਦੀ ਘੜੀ ਦੇ ਵਿੱਚ ਲੋਕ ਲੋਕਾਂ ਦੀ ਬਾਂਹ ਫੜ ਰੱਖੀਆਂ ਨੇ, ਸਰਕਾਰਾਂ ਇਹਦੇ ਚੋਂ ਗਾਇਬ ਨੇ।
ਬਿਲਕੁਲ ਬਾਈ, ਕਿਵੇਂ ਦੇਖਦੇ ਹੋ ਕਿ ਟਰੈਕਟਰ ਲੈ ਕੇ ਜਾ ਰਹੇ ਹੋਗੇ ਤਾਂ ਕਿਹੜੀਆਂ ਰੇਤ ਕਿਸ ਤਰ੍ਹਾਂ ਚੱਕੀ ਜਾਊਗੀ, ਕਿਸ ਤਰ੍ਹਾਂ ਉੱਥੇ ਜਿਹੜਾ ਹਿੱਸਿਆਂ ਦੇ ਵਿੱਚ ਟਰੈਕਟਰਾਂ ਨੂੰ ਵੰਡ ਕੇ ਉੱਥੇ ਕੰਮ ਕੀਤਾ ਜਾਵੇਗਾ?
ਹਿੱਸਿਆਂ 'ਚ ਵੰਡ ਕੇ ਕੰਮ ਕੀਤਾ ਜਾਊ। ਪਹਿਲਾਂ ਵੀ ਆਪਣੇ ਟਰੈਕਟਰ ਨੇ ਜਿਹੜੇ ਉਹ 12-13 ਦਿਨ ਲਾ ਕੇ ਆਏ ਨੇ, ਦੀਵਾਲੀ ਵਾਲੇ ਦਿਨ ਵਾਪਸ ਆਏ ਨੇ। ਅੱਜ ਜਿਹੜੇ ਟਰੈਕਟਰ ਜਾਣਗੇ ਪੂਰੀ ਪ੍ਰੋਪਰ ਤਰੀਕੇ ਨਾਲ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਪਹਿਲਾਂ ਵੀ ਜਿਹੜੀ ਵੰਡ ਕੀਤੀ ਗਈ ਉਹ ਬੜੇ ਤਰੀਕੇ ਨਾਲ ਕੀਤੀ ਗਈ ਹੈ। ਜਿਹੜੇ ਟਰੈਕਟਰ ਚੱਲਣਗੇ ਉਹ ਵੀ ਬੜੇ ਤਰੀਕੇ ਨਾਲ, ਯਾਨੀ ਕਿ ਵੰਡ ਕੇ ਕਿਹਨੂੰ ਲੋੜ ਹੈ, ਜ਼ਰੂਰਤ ਜਿਹਨੂੰ ਵੱਧ ਹੈ, ਉੱਥੇ ਟਰੈਕਟਰ ਚਲਾਏ ਜਾਣਗੇ। ਉਹ ਪਹਿਲਾਂ ਸਾਡੀ ਜਿਹੜੀ ਅੰਮ੍ਰਿਤਸਰ ਦੀ ਟੀਮ ਹੈ ਉਹਨਾਂ ਨੇ ਤੈਅ ਕੀਤਾ ਹੋਇਆ, ਉੱਥੇ ਟਰੈਕਟਰ ਜਾਣਗੇ, ਉੱਥੇ ਚੱਲਣਗੇ।
ਬਿਲਕੁਲ। ਯਾਨੀ ਕਿ ਜੀ ਉੱਥੇ ਵੀ ਤੁਹਾਡੇ ਜਿਹੜੇ ਟੀਮ ਦੇ ਮੈਂਬਰ ਨੇ ਉੱਥੇ ਹੋਣਗੇ ਜਾਂ ਕਿਸ ਤਰ੍ਹਾਂ ਉਹਨਾਂ ਕਿਸਾਨਾਂ ਦੇ ਨਾਲ ਗੱਲਬਾਤ ਹੋਊਗੀ ਕਿ ਕਿਹੜੀ ਫਸਲ ਬੀਜਣੀ ਹੈ, ਕੋਈ ਫਸਲ ਬੀਜ ਕੇ ਟਰੈਕਟਰ ਮੁੜਨਗੇ ਹੁਣ ਇਹ?
ਦੇਖੋ, ਅਸੀਂ ਸਤੰਬਰ ਤੋਂ ਲੈ ਕੇ 6, 7, 8 ਸਤੰਬਰ ਨੂੰ ਅਸੀਂ ਦੌਰਾ ਕਰਕੇ ਆਏ ਸੀ। ਉਦੋਂ ਅਸੀਂ ਉਹਨਾਂ ਦਾ ਵਾਅਦਾ ਕਰਕੇ ਆਏ ਸੀ ਵੀ ਤੁਹਾਨੂੰ ਟਰਾਲੀਆਂ ਮਗਰ ਅਸੀਂ ਭੱਜਣ ਨਹੀਂ ਦੇਵਾਂਗੇ, ਘਰ ਬੈਠੇ ਸਾਰਾ ਸਮਾਨ ਤੁਹਾਡੇ ਕੋਲ ਪਹੁੰਚਦਾ ਕਰਾਂਗੇ। ਉਹ ਸਾਰਾ ਸਮਾਨ ਪਹੁੰਚਦਾ ਕੀਤਾ। ਉਦੋਂ ਬਾਅਦ ਲਗਾਤਾਰ ਉਹਨਾਂ ਨਾਲ ਸਾਡਾ ਲਿੰਕ ਚੱਲਦਾ ਹੈ, ਕਿਉਂਕਿ ਭਾਰਤੀ ਕਿਸਾਨ ਯੂਨੀਅਨ ਦੀ ਜਿਹੜੀ ਅੰਮ੍ਰਿਤਸਰ ਦੀ ਟੀਮ ਹੈ ਉਹ ਬਹੁਤ ਹੀ ਸੁਚੱਜੀ ਤੇ ਮਜ਼ਬੂਤ ਟੀਮ ਹੈ। ਉਸ ਟੀਮ ਨੇ ਹੁਣ ਸਰਵਾ ਕੀਤਾ ਵੀ ਕਿਹੜੇ ਪਿੰਡ 'ਚ ਕਿੰਨੇ ਟਰੈਕਟਰਾਂ ਦੀ ਲੋੜ ਹੈ, ਕਿਹੜੇ ਪਿੰਡ 'ਚ ਕਿੰਨੇ ਟਰੈਕਟਰਾਂ ਦੀ ਲੋੜ ਹੈ। ਓਨੇ ਟਰੈਕਟਰ ਜਿੰਨਾਂ ਦੀ ਉੱਥੇ ਲੋੜ ਹੈ, ਓਨੇ ਟਰੈਕਟਰਾਂ ਦਾ ਜਿਹੜਾ ਜਥਾ ਹੈ ਅੱਜ ਅਸੀਂ ਭੇਜ ਰਹੇ ਹਾਂ। ਐਦੋਂ ਬਾਅਦ ਵੀ ਜੇ ਕੋਈ ਵੱਧ ਲੋੜ ਪਊਗੀ ਤਾਂ ਟਰੈਕਟਰਾਂ ਦਾ ਜਿਹੜਾ ਵੱਡਾ ਜਥਾ ਹੈ ਅੱਜ ਅਸੀਂ ਸੈਂਕੜਿਆਂ ਦੇ ਰੂਪ ਦੇ ਭੇਜ ਰਹੇ ਹਾਂ। ਜੇ ਵੱਧ ਫੇਰ ਵੀ ਲੋੜ ਪੈਂਦੀ ਹੈ, ਕਿਉਂਕਿ ਸੀਜ਼ਨ ਦੇ ਵਿੱਚ ਇਹ ਟਰੈਕਟਰ ਹਫ਼ਤਾ ਲਾਇਆ ਹੋਣਗੇ, ਹਫ਼ਤੇ ਤੋਂ ਬਾਅਦ ਜੇ ਫੇਰ ਵੀ ਲੋੜ ਰਹਿ ਗਈ ਤਾਂ ਜਿੱਥੇ ਵੀ ਜਿੰਨੀ ਲੋੜ ਰਹੀ ਓਨੇ ਟਰੈਕਟਰ ਅਸੀਂ ਭੇਜਾਂਗੇ। ਅਸੀਂ ਜਿਹੜਾ ਉਹਨਾਂ ਨਾਲ ਵਾਅਦਾ ਕੀਤਾ ਹੈ ਵੀ ਤੁਹਾਡੀ ਤੂੜੀ, ਤੁਹਾਡਾ ਕਣਕ, ਤੁਹਾਡੇ ਘਰਾਂ ਜਾਣ ਦਾ ਸਮਾਨ, ਤੁਹਾਡੀ ਖੇਤਾਂ ਦੀ ਹਰਿਆਲੀ ਜਦੋਂ ਤੱਕ ਆਉਂਦੀ ਨਹੀਂ, ਅਸੀਂ ਉਦੋਂ ਤੱਕ ਪਹਿਰੇਦਾਰੀ ਕਰਾਂਗੇ। ਤੇ ਲਗਾਤਾਰ 2 ਮਹੀਨੇ ਹੋ ਗਏ ਜਿਹੜਾ ਵਾਅਦਾ ਹੈ ਉਹਨੂੰ ਪੁਗਾ ਵੀ ਰਹੇ ਹਾਂ। ਜੇ ਜਿੰਨਾ ਸਾਡਾ ਵਿੱਤ ਹੈ, ਆਪਦੇ ਵਿੱਤ ਤੋਂ ਵਾਧੂ ਜਿੰਨਾ ਲੋਕਾਂ ਨੇ ਸਹਿਯੋਗ ਦਿੱਤਾ ਹੈ ਉਹ ਵਿੱਤ ਲਾ ਰਹੇ ਹਾਂ। ਤੇ ਇਦੋਂ ਅੱਗੇ ਉਹਨਾਂ ਨੂੰ ਗੰਨੇ ਦੀ ਲੋੜ ਪੈਣੀ ਹੈ ਜਨਵਰੀ ਫਰਵਰੀ ਦੇ ਗੰਨੇ ਦੇ ਬੀਜ ਦੀ, ਕਿਉਂਕਿ ਮੰਡ ਦੇ ਏਰੀਏ ਦੇ ਵਿੱਚ ਬਹੁਤ ਸਾਰਾ ਗੰਨਾ ਜਿਹੜਾ ਉਹ ਮਰ ਗਿਆ, ਉਹਦੇ ਬੀਜ ਦੀ ਲੋੜ ਹੈ। ਉਹਦੇ ਬੀਜ ਦਾ ਪ੍ਰਬੰਧ ਵੀ ਕਰਾਂਗੇ, ਉਹਨਾਂ ਦਾ ਗੰਨਾ ਵੀ ਬਿਜਵਾ ਕੇ ਆਵਾਂਗੇ।
ਬਿਲਕੁਲ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਇਸ ਸਮੇਂ ਉਹਨਾਂ ਕਿਸਾਨਾਂ ਦੀ ਬਾਂਹ ਫੜ ਕੇ ਖੜੀ ਹੋਈ ਹੈਗੀ ਜਿੱਥੇ ਵੱਡੀ ਜਿਹੜੀ ਹੜ੍ਹਾਂ ਦੀ ਮਾਰ ਹੈਗੀ ਉਹ ਪਈ ਹੈਗੀ। ਇਹ ਟਰੈਕਟਰਾਂ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਇਹ ਕਾਫਲਾ ਹੈਗਾ ਇਹ ਹੁਣ ਇੱਥੋਂ ਚੱਲੇਗਾ ਤੇ ਜਿਹੜਾ ਤਰਨਤਾਰਨ ਦਾ ਜਾਂ ਅਜਨਾਲੇ ਦਾ ਇਲਾਕਾ ਹੈਗਾ ਉੱਥੇ ਪਹੁੰਚੇਗਾ ਤੇ ਵੱਡੀ ਗਿਣਤੀ ਦੇ ਵਿੱਚ ਜਿਹੜਾ ਉੱਥੇ ਹੜ੍ਹਾਂ ਦਾ ਨੁਕਸਾਨ ਹੋਇਆ, ਰੇਤ ਭਰੀ ਹੈ, ਰੇਤ ਨੂੰ ਬਿਲਕੁਲ ਉੱਥੋਂ ਖਤਮ ਕਰਕੇ ਉਹਨਾਂ ਦੀ ਜਿਹੜੀ ਫਸਲ ਦੀ ਬਜਾਂਦ ਹੈ, ਫਸਲ ਬੀਜ ਕੇ ਕਿਸਾਨਾਂ ਦਾ ਕਹਿਣਾ ਕਿ ਉਦੋਂ ਤੱਕ ਹੀ ਜਿਹੜੇ ਕਾਫਲੇ ਨੇ ਟਰੈਕਟਰਾਂ ਦੇ ਵਾਪਸ ਪਰਤਣਗੇ। Dainik Savera ਟੀਵੀ ਤੋਂ ਕੁਲਵੀਰ ਸਿੰਘ ਸੰਗਰੂਰ।